ਅੱਜ ਅ, ਹਲਕੇ ਪੈਲ ਦੇ ਵਿੱਚ ਅ, ਸਾਡੇ ਬਹੁਤ ਹੀ ਸਤਿਕਾਰਯੋਗ ਐਸਡੀਐਮ ਸਾਹਿਬ, ਇਹਨਾਂ ਦੇ ਅਗਵਾਈ ਦੇ ਵਿੱਚ ਸਾਰੇ ਅਸੀਂ ਇਕੱਠੇ ਹੋ ਕੇ ਜਿੰਨੇ ਵੀ ਸਾਡੇ ਛੱਬੀ ਡਿਪਾਰਟਮੈਂਟ ਨੇ, ਇਹਨਾਂ ਸਾਰੇ ਡਿਪਾਰਟਮੈਂਟਾਂ ਦੀ ਰਿਵਿਊ ਜਿਹੜੀ ਮੀਟਿੰਗ ਹੈ ਉਹ ਬੁਲਾਈ ਜਾਂਦੀ ਹੈ। ਜਿੱਦਾਂ ਪਹਿਲਾਂ ਵੀ ਜੋ ਪਿਛਲੀ ਮੀਟਿੰਗ ਦੇ ਵਿੱਚ ਅਸੀਂ ਅ, ਜੋ ਜੋ ਟਾਰਗੇਟ ਸੀਗੇ, ਉਹਨਾਂ ਦੇ ਵਿੱਚ ਇਸ ਮੀਟਿੰਗ 'ਚ ਰਿਵਿਊ ਕਰ ਰਹੇ ਹਾਂ ਕਿ ਉਹ ਟਾਰਗੇਟ ਸਾਡੇ ਕਿੰਨੇ ਕੁ ਪੂਰੇ ਹੋਏ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਜਿਹੜੇ ਆ ਉਹ ਟਾਰਗੇਟ ਦਿੱਤੇ ਵੀ ਜਾ ਰਹੇ ਆ। ਜਿਸ ਤਰੀਕੇ ਦੇ ਨਾਲ ਅੱਜ ਸਵੇਰੇ ਅ, ਪੁਲਿਸ ਡਿਪਾਰਟਮੈਂਟ ਦੇ ਨਾਲ ਵੀ ਬੜੀ ਪ੍ਰਭਾਵਸ਼ਾਲੀ ਮੀਟਿੰਗ ਹੋਈ, ਜਿਹਦੇ ਵਿੱਚ ਸਖਤ ਨਿਰਦੇਸ਼ ਦਿੱਤੇ ਗਏ ਕਿ ਜੋ ਵੀ ਅ, ਨਸ਼ੇ ਦੇ ਕਾਰੋਬਾਰੀ ਨੇ ਤੇ ਉਹਨਾਂ ਨੂੰ ਅ, ਠੱਲ ਪਾਈ ਜਾਵੇ, ਜਿਸ ਤਰੀਕੇ ਦੇ ਨਾਲ ਮਾਨ ਸਰਕਾਰ ਅ, ਪੂਰਾ ਉਹਨਾਂ ਵੱਲੋਂ ਦਿਸ਼ਾ ਨਿਰਦੇਸ਼ ਨੇ। ਔਰ ਇਸੇ ਤਰ੍ਹਾਂ ਅ, ਸਾਡੇ ਹੈਲਥ ਸਿਸਟਮ ਦੇ ਨਾਲ ਸੰਬੰਧਿਤ ਸਾਡੇ ਐਸਐਮਓ ਸਾਹਿਬ ਬੈਠੇ ਨੇ, ਤਾਂ ਕਿ ਉਹਨੂੰ ਅਸੀਂ ਹੋਰ ਸੁਚਾਰੂ ਢੰਗ ਦੇ ਨਾਲ ਕਿੱਦਾਂ ਵਧੀਆ ਕੀਤਾ ਜਾ ਸਕੇ ਤੇ ਸਾਡੇ ਬੱਚਿਆਂ ਦੀ ਸਿਹਤ ਨੂੰ ਲੈ ਕੇ ਵੀ ਅ, ਕਿਸ ਤਰੀਕੇ ਦੇ ਨਾਲ ਅਸੀਂ ਜਿਹੜੇ ਸਾਡੇ ਸਕੂਲਾਂ ਦੇ ਵਿੱਚ ਪੜ੍ਹਦੇ ਬੱਚੇ ਨੇ ਉਹਨਾਂ ਨੂੰ ਅਸੀਂ ਕਿੱਦਾਂ ਅਪਗ੍ਰੇਡ ਕਰ ਸਕਦੇ ਹਾਂ, ਕਿਉਂਕਿ ਕਈ ਵਾਰ ਅਸੀਂ ਦੇਖਿਆ ਕਿ ਕਲਾਸ ਦੇ ਵਿੱਚ ਬੱਚਾ ਬੈਠਾ ਹੁੰਦਾ, ਅਸੀਂ ਸੋਚਦੇ ਹਾਂ ਵੀ ਪਿੱਛੇ ਬੱਚਾ ਬੈਠਾ ਉਹ ਕੁਝ ਪੜ੍ਹ ਲਿਖ ਨਹੀਂ ਰਿਹਾ। ਅਸਲ ਦੇ ਵਿੱਚ ਅ, ਅ, ਪਾਇਆ ਗਿਆ ਜਦੋਂ ਜਾ ਕੇ ਮੈਡੀਕਲ ਟੀਮ ਚੈੱਕ ਕਰਦੀ ਹੈ ਕਿ ਉਹਨਾਂ ਦੀ ਆਈਸਾਈਟ ਵੀਕ ਹੁੰਦੀ ਹੈ ਤੇ ਉਹਨੂੰ ਪਤਾ ਹੀ ਨਹੀਂ ਲੱਗਦਾ ਕਿ ਬਲੈਕ ਬੋਰਡ ਤੇ ਕੀ ਲਿਖਿਆ ਜਾ ਰਿਹਾ। ਤੇ ਉਹਨਾਂ ਬੱਚਿਆਂ ਨੂੰ ਅ, ਪਿਛਲੇ ਦਿਨੀ ਵੀ ਸਪੈਕਸ ਜਿਹੜੀਆਂ ਸੀ ਉਹਨਾਂ ਨੂੰ ਅ, ਵੰਡੀਆਂ ਸੀਗੀਆਂ ਸਕੂਲਾਂ ਦੇ ਵਿੱਚ ਜਾ ਕੇ। ਹੋਰ ਵੀ ਅਸੀਂ ਕਿਸ ਤਰੀਕੇ ਦੇ ਨਾਲ ਆਪਣੀ ਜਿਹੜੀ ਜਵਾਨੀ ਆ ਉਹਨੂੰ ਬਚਾਉਣ ਦੇ ਲਈ, ਬੱਚਿਆਂ ਨੂੰ ਅ, ਚੰਗੀ ਸੇਧ ਦੇਣ ਲਈ ਜਾਂ ਉਹਨਾਂ ਦੀ ਐਜੂਕੇਸ਼ਨ ਨੂੰ ਅਪ ਕਰਨ ਦੇ ਲਈ ਜਾਂ ਸਰਬਪੱਖੀ ਵਿਕਾਸ ਦੇ ਲਈ ਹਰੇਕ ਡਿਪਾਰਟਮੈਂਟ ਦੇ ਨਾਲ, ਜਿਸ ਤਰ੍ਹਾਂ ਵੈਟਰਨਰੀ ਵਾਲੇ ਵੀ ਬੈਠੇ ਨੇ ਕਿ ਅ, ਅਸੀਂ ਡਾਈਵਰਸੀਫਿਕੇਸ਼ਨ ਕਿਸਾਨਾਂ ਨੂੰ ਅਸੀਂ ਕਿਵੇਂ ਲੈ ਕੇ ਆ ਸਕਦੇ ਹਾਂ, ਜਾਂ ਫੂਡ ਸੇਫਟੀ ਵਾਲੇ ਵੀ ਅ, ਬੈਠੇ ਨੇ, ਕਿਉਂਕਿ ਵੱਖ-ਵੱਖ ਡਿਪਾਰਟਮੈਂਟ ਨੇ, ਛੱਬੀ ਤਰ੍ਹਾਂ ਦੇ ਡਿਪਾਰਟਮੈਂਟ ਨੇ ਜਿਨ੍ਹਾਂ ਦੇ ਨਾਲ ਮੀਟਿੰਗ ਅਸੀਂ ਕਰ ਰਹੇ ਹਾਂ, ਤਾਂ ਕਿ ਅ, ਅਸੀਂ ਹਲਕੇ ਦੇ ਵਿੱਚ ਜਿਹੜਾ ਅ, ਸਰਕਾਰ ਦਾ ਸਿਸਟਮ ਆ ਅ, ਸਾਰੇ ਵਿਭਾਗਾਂ ਦਾ, ਉਹਨੂੰ ਅਸੀਂ ਵਧੀਆ ਤਰੀਕੇ ਸੁਚਾਰੂ ਤਰੀਕੇ ਚਲਾ ਸਕੀਏ। ਹਾਂ, ਜੇ ਕੋਈ ਵਿਭਾਗ ਦੀ ਵੀ ਪ੍ਰੋਬਲਮ ਹੈ, ਜੇ ਉਹਨਾਂ ਦੇ ਵਿੱਚ ਵੀ ਕੋਈ ਉਹਨਾਂ ਨੇ ਕੋਈ ਸਰਕਾਰ ਨੂੰ ਮੈਸੇਜ ਦੇਣਾ, ਉਹ ਮੈਸੇਜ ਵੀ ਅਸੀਂ ਲੈ ਕੇ ਅ, ਅਸੀਂ ਅੱਗੇ ਸਰਕਾਰ ਤੱਕ ਪਹੁੰਚ ਕਰਕੇ ਉਹਨਾਂ ਦੀਆਂ ਉਹ ਕਮੀਆਂ ਨੂੰ ਵੀ ਦੂਰ ਕਰਾਵਾਂਗੇ।
ਜਿਸ ਤਰ੍ਹਾਂ ਅੱਜ ਵੀ ਸੀਐਮ ਸਾਹਿਬ ਨੇ ਡੀਸੀ ਐਂਡ ਐਸਐਸਪੀ the meeting ਬੁਲਾਈ ਹੈ, ਡਰੱਗਸ ਐਂਡ ਕਰਪਸ਼ਨ ਨੂੰ ਲੈ ਕੇ ਸਰਕਾਰ ਬੜੀ ਸਖਤ ਕੀਤੀ ਹੈ, ਤੁਹਾਡੇ ਆਪਣੇ ਹਲਕੇ 'ਚ ਕੀ ਰਣਨੀਤੀ ਰਹੇਗੀ?
ਉਹੀ ਹੈ, ਸ- ਦੇਖੋ ਅ, ਮਾਨ ਸਾਹਿਬ ਦੇ ਸਖਤ ਦਿਸ਼ਾ ਨਿਰਦੇਸ਼ ਨੇ ਕਿ ਅ, ਕੋਈ ਵੀ ਡਰੱਗ ਵੇਚਣ ਵਾਲਾ ਉਹ ਬਖਸ਼ਿਆ ਨਹੀਂ ਜਾਣਾ ਚਾਹੀਦਾ। ਅ, ਜਿਸ ਤਰੀਕੇ ਦੇ ਨਾਲ ਉਹਨਾਂ ਤੇ ਸਟਰੋਂਗਲੀ ਕਾਰਵਾਈਆਂ ਹੋ ਰਹੀਆਂ ਨੇ, ਇੱਦਾਂ ਦੀਆਂ ਸਟਰੋਂਗਲੀ ਕਾਰਵਾਈਆਂ ਹਲਕੇ ਦੇ ਵਿੱਚ ਪਹਿਲਾਂ ਵੀ ਜਾਰੀ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਹੋਰ ਵੀ ਸਟਰੋਂਗਲੀ ਕਾਰਵਾਈਆਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਔਰ ਮੈਂ ਤੁਹਾਡੇ ਜ਼ਰੀਏ ਜਿਹੜੇ ਡਰੱਗ ਵੇਚਣ ਵਾਲੇ ਆ ਉਹਨਾਂ ਨੂੰ ਤਾੜਨਾ ਕਰਦੇ ਆ ਕਿ ਉਹ ਬਾਜ਼ ਆ ਜਾਣ, ਨਹੀਂ ਤਾਂ ਅ, ਸਰਕਾਰ ਦੀ ਜਿਹੜੀ ਸਖਤੀ ਆ ਉਹ ਤੁਹਾਨੂੰ ਸਹਿਣੀ ਪਏਗੀ।
ਤੇ ਮੀਟਿੰਗ ਦੇ ਵਿੱਚ ਕਿਸ ਤਰ੍ਹਾਂ ਦੀ ਡਾਇਰੈਕਸ਼ਨ ਜਿਹੜੀ ਦਿੱਤੀ ਗਈ ਹੈ ਆਫੀਸਰ?
ਅੱਜ ਜਿਸ ਤਰੀਕੇ ਦੇ ਨਾਲ ਅਸੀਂ ਵੱਖ-ਵੱਖ ਡਿਪਾਰਟਮੈਂਟਾਂ ਨੂੰ ਵੱਖ-ਵੱਖ ਡਾਇਰੈਕਸ਼ਨਾਂ ਦਿੱਤੀਆਂ ਨੇ, ਜਿਸ ਤਰੀਕੇ ਸਾਡੇ ਕੋਲ ਵੈਟਰਨਰੀ ਵਾਲੇ ਆ, ਉਹਨਾਂ ਨੂੰ ਵੀ ਅਸੀਂ ਬ- ਕਿਸਾਨਾਂ ਨੂੰ ਕਿਸ ਤਰੀਕੇ ਦੇ ਨਾਲ ਪਸ਼ੂ ਪਾਲਣ ਦੇ ਧੰਦੇ ਨੂੰ ਹੋਰ ਵਧੀਆ ਤਰੀਕੇ ਦੇ ਨਾਲ ਚਲਾਉਣਾ, ਤਾਂ ਕਿ ਕਿਸਾਨ ਜਿਹੜਾ ਹੈਗਾ ਉਹ ਖੇਤੀ ਚੋਂ ਦੇ ਨਾਲ ਨਾਲ ਸਹਾਇਕ ਧੰਦਿਆਂ ਨੂੰ ਅਪਣਾ ਕੇ ਆਪਣੀ ਜਿਹੜੀ ਹੈ ਇਨਕਮ ਆ ਉਹਦਾ ਵਾਧਾ ਕਰ ਸਕੇ। ਇਸੇ ਤਰੀਕੇ ਦੇ ਨਾਲ ਸਾਡੇ ਕੋਲ ਫੂਡ ਸੇਫਟੀ ਵਾਲੇ ਬੈਠੇ ਨੇ, ਉਹਨਾਂ ਦੇ ਨਾਲ ਡਿਸਕਸ ਹੋਈ ਹੈ ਕਿ ਅਸੀਂ ਕਿਸ ਤਰੀਕੇ ਦੇ ਨਾਲ ਜਿਹੜੇ ਸਾਡੇ ਕਈ ਜਿਹੜੇ ਗਲਤ ਅਨਸਰ ਨੇ ਉਹ ਸਾਨੂੰ ਫੂਡ ਦੇ ਵਿੱਚ ਗਲਤ ਚੀਜ਼ਾਂ ਖਿਲਾ ਰਹੇ ਨੇ ਤੇ ਉਹਨਾਂ ਤੇ ਅਸੀਂ ਕਿੱਦਾਂ ਨਕੇਲ ਕੱਸਣੀ ਆ। ਤੇ ਇਹਦੇ ਨਾਲ ਨਾਲ ਡਰੇਨੇਜ ਵਾਲਿਆਂ ਨਾਲ ਅਸੀਂ ਪੂਰੇ ਹਲਕੇ ਦਾ ਹੀ ਇੱਕ ਪਲਾਨ ਬਣਾਇਆ ਕਿ ਪੂਰੇ ਹਲਕੇ ਦੇ ਵਿੱਚ ਜਿਹੜਾ ਨਹਿਰੀ ਪਾਣੀ ਆ ਉਹ ਅਸੀਂ ਦੇ ਸਕੀਏ, ਵੱਧ ਤੋਂ ਵੱਧ ਪਿੰਡਾਂ ਨੂੰ ਨਹਿਰੀ ਪਾਣੀ ਦੇ ਸਕੀਏ। ਸਾਡੀ ਬੀੜ ਕਿਸ਼ਨ ਸਿੰਘ ਜਿਹੜੀ ਕਿ ਬਹੁਤ ਲੰਬੇ ਸਮੇਂ ਤੋਂ ਲੋਕਾਂ ਦੀ ਮੰਗ ਸੀ ਕਿ ਉਹਨੂੰ ਚਾਲੂ ਕੀਤਾ ਜਾਵੇ, ਉਹਨੂੰ ਚਾਲੂ ਕਰਾਉਣ ਦੇ ਲਈ ਵੀ ਅੱਜ ਦਿਸ਼ਾ ਨਿਰਦੇਸ਼ ਦਿੱਤੇ ਆ ਤਾਂ ਕਿ ਵੱਧ ਤੋਂ ਵੱਧ ਜਿਹੜਾ ਗਰਾਊਂਡ ਵਾਟਰ ਆ, ਦੇਖੋ ਜੇ ਸਾਡਾ ਪਾਣੀ ਬਚੂਗਾ ਤਾਂ ਹੀ ਅਸੀਂ ਬਚਾਂਗੇ। ਜੇ ਅਸੀਂ ਥੱਲਿਓਂ ਪਾਣੀ ਕੱਢ ਕੱਢ ਕੇ ਖਤਮ ਕਰ ਦਿੱਤਾ, ਸਾਡੀਆਂ ਜਿਹੜੀਆਂ ਆਉਣ ਵਾਲੀਆਂ ਨਸਲਾਂ ਨੇ, ਆਉਣ ਵਾਲੀਆਂ ਪੀੜ੍ਹੀਆਂ ਨੇ, ਉਹ ਉਹਨਾਂ ਲਈ ਅਸੀਂ ਕੀ ਬਚਾ ਕੇ ਜਾਵਾਂਗੇ? ਅਸਲ ਦੇ ਵਿੱਚ ਅੱਜ ਤਾਂ ਸਾਨੂੰ ਇਹ ਸੋਚਣ ਦੀ ਲੋੜ ਆ ਕਿ ਅਸੀਂ ਆਪਣੀ ਜਨਰੇਸ਼ਨ ਲਈ ਕੀ ਬਚਾ ਕੇ ਦੇ ਰਹੇ ਹਾਂ। ਅਸੀਂ ਉਹਨਾਂ ਨੂੰ ਸਾਫ਼ ਪਾਣੀ ਬਚਾ ਕੇ ਦੇਣਾ, ਅਸੀਂ ਉਹਨਾਂ ਨੂੰ ਸਾਫ਼ ਹਵਾ ਬਚਾ ਕੇ ਦੇਣੀ ਆ। ਇਹ ਸਾਡੇ ਜਿਹੜੀ ਹੈਗੀ ਆ ਸਰਕਾਰ ਦੇ ਮੁੱਖ ਏਜੰਡੇ ਦੇ ਉੱਤੇ ਆ। ਦੂਸਰਾ, ਜਿਹੜੇ ਸਾਡਾ ਬੱਚੇ ਨੇ, ਜੋ ਸਾਡਾ ਨੌਜਵਾਨ ਵਰਗ ਆ, ਉਹਨਾਂ ਨੂੰ ਅਸੀਂ ਚੰਗੀ ਸਿੱਖਿਆ ਦੇ ਕੇ ਇੱਕ ਚੰਗੇ ਸ਼ਹਿਰੀ ਬਣਾ ਕੇ ਔਰ ਚੰਗੀਆਂ ਜੌਬ ਜਿਹੜੀਆਂ ਨੇ ਉਹਨਾਂ ਨੂੰ ਅਸੀਂ ਪ੍ਰੋਵਾਈਡ ਕਰਾਉਣੀਆਂ ਨੇ। ਸੱਠ ਹਜ਼ਾਰ ਦੇ ਕਰੀਬ ਤਿੰਨ ਸਾਲਾਂ ਦੇ ਵਿੱਚ ਮਾਨ ਸਾਹਿਬ ਨੇ ਨੌਕਰੀਆਂ ਸਾਡੇ ਬੱਚਿਆਂ ਨੂੰ ਦਿੱਤੀਆਂ ਨੇ, ਜਿਹੜਾ ਕਿ ਬਹੁਤ ਅੱਛਾ ਉਪਰਾਲਾ। ਬਿਜਲੀ ਡਿਪਾਰਟਮੈਂਟ ਨਾਲ ਵੀ ਸਵੇਰੇ ਮੀਟਿੰਗ ਹੋਈ ਆ ਤਾਂ ਕਿ ਬਿਜਲੀ, ਜੇ ਅਸੀਂ ਕਹਿ ਰਹੇ ਹਾਂ ਕਿ ਅੱਜ ਚੌਵੀ ਘੰਟੇ ਬਿਜਲੀ ਆ ਰਹੀ ਆ, ਤਾਂ ਬਹੁਤ ਜਗ੍ਹਾ ਦੇ ਉੱਤੇ ਜਿੱਥੇ ਜਿੱਥੇ ਵੀ ਟਰਾਂਸਫਾਰਮਰ ਬਦਲੀ ਹੋਣ ਵਾਲੇ ਸੀ, ਜਿੱਥੇ ਜਿੱਥੇ ਤਾਰਾਂ ਦਾ ਕੰਮ ਹੋਣ ਵਾਲਾ ਸੀ, ਉਹ ਸਾਰਾ ਕੰਮ ਨਵੇਂ ਨਵੇਂ ਸਿਰਿਓਂ ਕਰਕੇ ਸਰਕਾਰ ਵੱਲੋਂ ਦਿੱਤਾ ਗਿਆ ਤਾਂ ਕਿ ਜਿਹੜੇ ਸਾਡੇ ਲੋਕ ਨੇ ਉਹਨਾਂ ਨੂੰ ਬਿਜਲੀ ਆ ਉਹ ਨਿਰਵਿਘਨਤਾ ਸਹਿਤ ਸਪਲਾਈ ਉਹਨਾਂ ਦੀ ਜਾਰੀ ਰਹੇ। ਹੋਰ ਵੀ ਜਿਹੜੇ ਜਿਹੜੇ ਵੀ ਡਿਪਾਰਟਮੈਂਟ ਨੇ, ਛੱਬੀ ਤਰ੍ਹਾਂ ਦੇ ਡਿਪਾਰਟਮੈਂਟ ਨੇ, ਹਰੇਕ ਡਿਪਾਰਟਮੈਂਟ ਨੂੰ ਅੱਜ ਉਹਨਾਂ ਨੂੰ ਟਾਰਗੇਟ ਵੀ ਅਸੀਂ ਸੈੱਟ ਕਰਕੇ ਦੇ। ਸਾਡੇ ਜਿਹੜੇ ਸਕੂਲ ਆ, ਪੈਲ ਸਕੂਲ ਦੇ ਵਿੱਚ ਬੱਚਿਆਂ ਨੂੰ ਉਹਨਾਂ ਦੀ ਸਟੱਡੀ ਲਈ ਲੈਪਟਾਪ ਪ੍ਰੋਵਾਈਡ ਕਰਾਏ ਗਏ ਨੇ ਤਾਂ ਕਿ ਬੱਚਿਆਂ ਦੀ ਸਟੱਡੀ ਨੂੰ ਅਸੀਂ ਹੋਰ ਬਿਹਤਰ ਤੇ ਸੁਚਾਰੂ ਢੰਗ ਦੇ ਨਾਲ ਕਰੀਏ। ਤੇ ਦੂਸਰਾ, ਅਸੀਂ ਇੱਥੇ ਇੱਕ ਟੂਰਿਜ਼ਮ ਦੇ ਲਈ ਇੱਕ ਸਾਈਟ ਪ੍ਰਪੋਜ਼ ਕਰ ਰਹੇ ਹਾਂ ਜੋੜੇ ਪੁਲਾਂ ਵਾਲੀ ਸਾਈਡ ਦੇ ਉੱਤੇ, ਜਿਹੜਾ ਕਿ ਵਾਟਰ ਗੇਮਸ ਵਗੈਰਾ ਹੋਣਗੀਆਂ, ਤੇ ਉਹ ਉਹਦੇ ਲਈ ਵੀ ਅਸੀਂ ਅੱਜ ਡਿਸਕਸ ਕੀਤੀ ਆ। ਆਉਣ ਵਾਲੇ ਸਮੇਂ ਦੇ ਵਿੱਚ ਉਹਨੂੰ ਬਰੀਫਲੀ ਤੁਹਾਡੇ ਦੇ ਨਾਲ ਤੁਹਾਡੇ ਨਾਲ ਅਸੀਂ ਸ਼ੇਅਰ ਕਰਾਂਗੇ।